ਹੋ ਜੀ ਸਾਰੇ? ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ ਜੀ, ਤੰਦਰੁਸਤ ਰੱਖੇ ਜੀ। ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਸਾਡਾ ਜੀ, Mahey family vlog। Live ਦੇ ਵਿੱਚ ਵੱਧ ਤੋਂ ਵੱਧ ਜੁੜੋ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਸਾਡਾ, Mahey family vlog ਜੀ। ਘਬਰਾਹਟ ਬਹੁਤ ਹੋ ਗਈ। ਸਤਿ ਸ਼੍ਰੀ ਅਕਾਲ ਜੀ, ਲਾਈਵ ਵਿੱਚ ਤੁਹਾਡਾ ਸਵਾਗਤ ਹੈ ਜੀ Mahey family ਵਲੌਗ ਦੇ ਵਿੱਚ ਮੰਗਲਵਾਰ।
ਅੱਜ ਅੱਜ ਮੰਗਲਵਾਰ ਸੀ।
ਹੋਰ ਕਿਵੇਂ, ਠੀਕ ਠਾਕ ਹੋ ਜੀ?
ਸ਼ਾਮ ਸ਼ਾਮ ਨੂੰ ਕਰਾਂਗੇ।
ਵਧੀਆ ਹੋ ਜੀ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਹੋਰ ਘਰ ਪਰਿਵਾਰ ਠੀਕ ਠਾਕ ਹੈ ਜੀ ਆਪਣਾ? ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ? ਵਧੀਆ ਹੋ? ਘਰ ਪਰਿਵਾਰ ਠੀਕ ਠਾਕ ਹੈ ਜੀ? ਚੱਲਦੀ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਜੀ। ਆਪ ਕਿਹੜੀ ਜਗ੍ਹਾ ਤੋਂ ਵੀਡੀਓ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਕਿਹੜੀ ਜਗ੍ਹਾ ਸਾਡੀ ਵੀਡੀਓ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਜੀ। Mahey family vlog ਤੁਹਾਡਾ ਸਵਾਗਤ ਹੈ ਜੀ।
ਮੈਂ ਦਿਨ ਤੋਂ ਮੈਂ ਨਹੀਂ ਬਾਹਰ।
ਮਹੇ ਮਹੇ ਪ੍ਰੀਤ, ਓਕੇ ਓਕੇ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕਿਵੇਂ, ਠੀਕ ਠਾਕ ਹੋ? ਬਹੁਤ ਬਹੁਤ ਧੰਨਵਾਦ ਜੀ ਲਾਈਵ ਦੇ ਵਿੱਚ ਆਉਣ ਤੇ। ਸਾਡੇ ਸ਼ਾਰਟ ਬਲੌਗ ਦੇਖਦੇ ਹੁੰਦੇ ਕਿ ਨਹੀਂ ਦੇਖਦੇ ਹੁੰਦੇ ਜੀ ਸਾਡੇ ਬਲੌਗ ਦੇ?
ਰਾਤ ਖਾ ਲਏ ਸਾਰੇ?
ਰਾਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਹੋ, ਸਾਡੇ ਜਾਣਾ ਬੜੇ ਹਾਂ।
ਹੋਰ ਕਿਵੇਂ, ਠੀਕ ਠਾਕ ਹੋ ਜੀ? ਵਧੀਆ ਜੀ, ਘਰ ਪਰਿਵਾਰ ਵਧੀਆ ਜੀ ਆਪਣਾ?
ਆਪਣਾ ਮੂੰਹ ਤੁਹਾਡਾ ਚੱਲਦਾ ਲੈਤਾ।
ਹੋਰ ਸੁਣਾਓ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਹੋਰ ਵੀਰੇ, ਠੀਕ ਠਾਕ ਹੋ? ਵਧੀਆ ਹੋ? ਗਰਮੀ ਬਹੁਤ ਜ਼ਿਆਦਾ ਫੇਰ ਹੋ ਗਈ ਹੈ, ਹੁਮਸ ਜਿਹਾ ਹੋਣ ਲੱਗ ਪਿਆ। ਤਾਜ਼ੀ ਹਵਾ 'ਚ ਬੈਠਦੇ ਹਾਂ। ਚੜ੍ਹਦੀ ਕਲਾ ਬਸ, ਮਾਲਕ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅਸੀਂ ਵੀ ਵਧੀਆ, ਟਾਈਮ ਪਾਸ ਹੋਈ ਜਾਂਦਾ ਵੀਰੇ, ਅਸੀਂ ਵੀ ਠੀਕ ਠਾਕ ਹਾਂ। ਤੁਸੀਂ ਸੁਣਾਓ, ਕਿਵੇਂ, ਘਰ ਪਰਿਵਾਰ ਠੀਕ ਹੈ ਜੀ ਸਾਰਾ? ਹੋਰ ਪ੍ਰੀਤ ਜੀ, ਕਿਵੇਂ, ਠੀਕ ਠਾਕ ਹੋ? ਹੋਰ ਸੁਣਾਓ ਵੀਰੇ?
ਲਾਈਕ ਕਮੈਂਟ ਕਰ ਦਿਓ ਸਾਰੇ ਜਣੇ ਜੀ। ਸਾਡੇ ਬਲੌਗ ਦੇਖਦੇ ਹੁੰਦੇ ਤੁਸੀਂ ਸਾਰੇ ਜਣੇ, ਬਲੌਗ ਦੇਖਿਆ ਕਰੋ ਜੀ ਸਾਡੇ, ਸ਼ਾਰਟ ਵੀ ਦੇਖਿਆ ਕਰੋ, ਬਲੌਗ ਵੀ ਦੇਖਿਆ ਕਰੋ ਜੀ। ਤੁਹਾਨੂੰ ਕਿੱਦਾਂ ਲੱਗਦਾ ਸਾਡੇ ਬਲੌਗ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਜੀ। ਕਮੈਂਟ ਕਰਕੇ ਦੱਸ ਦਿਆ ਕਰੋ ਕਿੱਦਾਂ ਬਲੌਗ ਲੱਗਦੇ ਸਾਡੇ ਜੀ। ਲਾਈਵ ਦੇ ਵਿੱਚ ਆਉਣ ਦੇ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਸਾਰਿਆਂ ਦਾ। ਇੱਦਾਂ ਸਾਨੂੰ ਸਪੋਰਟ ਕਰਦੇ ਰਹੋ ਸਾਰੇ ਜਣੇ ਜੀ। ਹੋਰ ਵੀਰੇ ਕਿਵੇਂ, ਠੀਕ ਠਾਕ ਹੋ? ਡਿਊਟੀ ਗਏ ਨਹੀਂ ਅੱਜ? ਮਹੇ ਫੈਮਿਲੀ ਵਾਲੇ ਕਿੱਥੇ ਗਏ? ਮਹੇ ਪ੍ਰੀਤ ਕਿੱਥੇ ਗਏ ਜੀ, ਚਲੇ ਗਏ? ਅਸੀਂ ਵਧੀਆ ਵੀਰੇ, ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਸਭ ਨੂੰ ਤੰਦਰੁਸਤ ਰੱਖੇ ਜੀ, ਚੜ੍ਹਦੀਆਂ ਕਲਾਂ ਬਖਸ਼ੇ ਸਾਰਿਆਂ ਨੂੰ। ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ? ਸਾਡੇ ਬਲੌਗ ਦੇਖਿਆ ਕਰੋ ਜੀ, ਉਹਨਾਂ ਨੂੰ ਲਾਈਕ ਕਮੈਂਟ ਕਰਿਆ ਕਰੋ। ਆਪਾਂ ਡੇਲੀ ਬਲੌਗ ਹੁਣ ਪਾਈਦੇ ਆ ਜੀ। ਤੁਹਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਕਿੱਦਾਂ ਸਾਡਾ ਬਲੌਗ ਲੱਗਾ। ਲਾਈਕ ਵੀ ਕਰਿਆ ਕਰੋ, ਉਹਨਾਂ ਨੂੰ ਕਮੈਂਟ ਵੀ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਲਾਈਵ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ Mahey family vlog ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਵਧੀਆ ਹੋ? ਘਰ ਪਰਿਵਾਰ ਵਧੀਆ ਜੀ ਆਪਣਾ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ। ਹੋਰ ਚਾਹ ਪਾਣੀ ਪੀ ਲਿਆ ਜੀ ਸਾਰਿਆਂ ਨੇ? ਨੌ ਵੱਜ ਗਏ। ਹੋਰ ਸੁਣਾਓ ਜੀ ਕਿਵੇਂ, ਠੀਕ ਠਾਕ ਹੋ, ਵਧੀਆ ਹੋ? ਸਾਡੇ ਸ਼ਾਰਟ ਬਲੌਗ ਦੇਖਿਆ ਕਰੋ, ਦੇਖਦੇ ਹੁੰਦੇ ਕਿ ਨਹੀਂ ਦੇਖਦੇ ਹੁੰਦੇ, ਸਾਨੂੰ ਕਮੈਂਟ ਕਰਕੇ ਦੱਸੋ। ਜੇ ਨਹੀਂ ਦੇਖਦੇ, ਦੇਖਿਆ ਕਰੋ ਜੀ। ਜਦੋਂ ਬਲੌਗ ਦੇਖਦੇ ਹੁੰਦੇ, ਸ਼ਾਰਟ ਦੇਖਦੇ ਹੁੰਦੇ, ਉਹਨਾਂ ਨੂੰ ਲਾਈਕ ਕਮੈਂਟ ਕਰ ਦਿਆ ਕਰੋ ਜੀ। ਸਾਡੇ ਨਾਲ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ। ਲਾਈਕ ਕਰੋ ਜੀ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ। Mahey family vlog. ਪ੍ਰੀਤ ਜੀ, ਹੋਰ ਕਿਵੇਂ, ਠੀਕ ਠਾਕ ਹੋ? ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਸਾਡਾ ਜੀ, Mahey family vlog.
ਲਾਈਕ ਕਮੈਂਟ ਕਰੋ ਜੀ, ਚੈਨਲ ਸਬਸਕ੍ਰਾਈਬ ਕਰੋ ਸਾਡਾ ਜੀ, Mahey family vlog। ਹੋਰ ਕਿਵੇਂ, ਠੀਕ ਠਾਕ ਹੋ? ਵਧੀਆ ਹੋ ਜੀ? ਘਰ ਪਰਿਵਾਰ ਵਧੀਆ ਆਪਣਾ? ਅਸੀਂ ਡੇਲੀ ਵਲੋਗ ਪਾਈਦੇ ਹੈ ਜੀ, ਵਲੋਗ ਦੇਖਿਆ ਕਰੋ, ਉਹਨਾਂ ਨੂੰ ਲਾਈਕ ਕਮੈਂਟ ਕਰਿਆ ਕਰੋ। ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ। ਅਸੀਂ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ? ਵਧੀਆ ਹੋ ਜੀ? ਘਰ ਪਰਿਵਾਰ ਠੀਕ ਠਾਕ ਹੈ ਜੀ? ਠੀਕ ਠਾਕ ਹੈ ਜੀ, ਵਧੀਆ ਵਧੀਆ। ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਜੀ ਆਪਣਾ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਅਸੀਂ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ, ਵਧੀਆ ਹੋ?
ਜੋ ਸਾਡੀ ਵੀਡੀਓ ਦੇਖਦੇ ਨੇ, ਪੂਰੀ ਵੀਡੀਓ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ। ਜਿਹਨੇ ਚੈਨਲ ਸਾਡੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਜੀ।